ਅਸੀਂ ਪ੍ਰਾਰਥਨਾ ਦੇ ਰਾਹੀਂ ਉਹਦੇ ਨਜ਼ਦੀਕ ਜਾਂਦੇ ਹਾਂ, ਉਹ ਸਾਡੇ ਲਈ ਰਕਸ਼ਾ ਵੀ ਕਰਦਾ, ਕਿਸ ਤਰ੍ਹਾਂ ਸਾਨੂੰ ਬਚਾਉਂਦਾ ਵੀ ਹੈ, ਹੈ ਨਾ। ਅਤੇ ਆਓ ਆਪਾਂ ਇਸ ਇੱਕੋ ਜਿਹਾ ਪਰਮੇਸ਼ਵਰ, ਉਹ ਕਦੀ ਵੀ ਬਦਲਣ ਵਾਲਾ ਪਰਮੇਸ਼ਵਰ ਨਹੀਂ ਹੈਗਾ। ਆਓ ਇਸ ਵੀਡੀਓ ਨੂੰ ਦੇਖੀਏ ਪਹਿਲੇ।
ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹਾ ਪਰਮੇਸ਼ਵਰ ਆ।
ਯੈਸ, ਆਮੀਨ, ਹਾਲੇਲੂਇਆ।
ਉਹ ਅੱਜ ਸਾਨੂੰ ਵੀ ਸਾਡੇ ਦੁੱਖਾਂ ਦੇ ਵਿੱਚੋਂ ਕੱਢਣ ਦੇ ਲਈ ਸਾਮਰਥੀ ਆ।
ਸੱਚਮੁੱਚ ਜੁਗਾਂ ਜੁਗਾਂ ਤੱਕ ਉਹੀ ਜਿਉਂਦਾ ਤੇ ਸੱਚਾ ਪਰਮੇਸ਼ਵਰ ਆ, ਸਾਮਰਥੀ ਪਰਮੇਸ਼ਵਰ।
ਹਾਲੇਲੂਇਆ। ਇਸ ਲਈ ਤੁਸੀਂ ਕਿਸੇ ਵੀ ਤਰ੍ਹਾਂ ਦੇ ਦੁੱਖ ਵਿੱਚ ਆ, ਪਰਮੇਸ਼ਵਰ ਦੇ ਅੱਗੇ ਦੁਹਾਈ ਦਿਓ। ਬਿਮਾਰੀ ਦੇ ਵਿੱਚ ਆ, ਪਰਮੇਸ਼ਵਰ ਦੇ ਅੱਗੇ ਦੁਹਾਈ ਦਿਓ।
ਹਾਲੇਲੂਇਆ। ਯੈਸ, ਆਮੀਨ।
ਕਰਜ਼ੇ ਦੇ ਵਿੱਚ ਆ, ਪਰਮੇਸ਼ਵਰ ਦੇ ਅੱਗੇ ਦੁਹਾਈ ਦਿਓ, ਕਿਉਂਕਿ ਉਹ ਸਾਮਰਥੀ ਆ, ਉਹ ਰਾਜਿਆਂ ਦਾ ਰਾਜਾ ਆ, ਉਹ ਬਾਦਸ਼ਾਹਾਂ ਦਾ ਬਾਦਸ਼ਾਹ ਆ।
ਯੈਸ ਪਿਤਾ ਪਰਮੇਸ਼ਵਰ। ਹਾਲੇਲੂਇਆ।
ਉਹ ਤੁਹਾਡੇ ਕਰਜ਼ੇ ਮਾਫ ਕਰਨ ਦੀ ਤਾਕਤ ਰੱਖਦਾ ਆ। ਉਹ ਤੁਹਾਡੀਆਂ ਬਿਮਾਰੀਆਂ ਚੋਂ ਤੁਹਾਨੂੰ ਕੱਢਣ ਦੀ ਤਾਕਤ ਰੱਖਦਾ ਆ ਔਰ ਉਹ ਤੁਹਾਡੇ ਸਾਰੇ ਦੁੱਖਾਂ ਤੋਂ ਤੁਹਾਨੂੰ ਆਜ਼ਾਦ ਕਰਨ ਦੀ ਤਾਕਤ ਰੱਖਦਾ ਆ।
ਯੈਸ, ਆਮੀਨ। ਹਾਲੇਲੂਇਆ। ਯੈਸ, ਆਮੀਨ।
ਅੱਜ ਬਹੁਤ ਸਾਰੇ ਲੋਕ ਇਸ ਗੱਲ ਦੇ ਉੱਤੇ ਬਲੀਵ ਕਰਦੇ ਆ ਕਿ ਮਸੀਹ ਲੋਕਾਂ ਦੇ ਉੱਤੇ ਦੁੱਖ ਆਉਣੇ ਆ, ਇਸ ਲਈ ਉਹਨਾਂ ਨੂੰ ਦੁੱਖ ਝੱਲਣੇ ਚਾਹੀਦੇ ਆ।
ਯੈਸ, ਆਮੀਨ। ਹਾਲੇਲੂਇਆ।
ਮੈਂ ਵੀ ਬਲੀਵ ਕਰਦੀ ਇਸ ਗੱਲ ਦੇ ਉੱਤੇ, ਮੈਂ ਵੀ ਯਕੀਨ ਕਰਦੀ ਇਸ ਗੱਲ ਦੇ ਉੱਤੇ, ਮੁੱਕਰਦੀ ਨਹੀਂ ਆ।
ਯੈਸ, ਆਮੀਨ।
ਪਰ ਉਹ ਦੁੱਖ ਜਿਹੜੇ ਮਸੀਹ ਲੋਕਾਂ ਦੇ ਉੱਤੇ ਆਉਣੇ ਆ, ਉਹ ਬੁਖਾਰ ਜਾਂ ਹੋਰ ਜਿਹੜੀਆਂ ਚੀਜ਼ਾਂ, ਇਹਨਾਂ ਦੇ ਬਾਰੇ ਜ਼ਿਕਰ ਨਹੀਂ ਆ।
ਹਾਲੇਲੂਇਆ। ਹਾਲੇਲੂਇਆ। ਯੈਸ, ਆਮੀਨ। ਬਹੁਤ ਹੀ ਤਾਰੀਫ ਹੈ।
ਉਹ ਦੁੱਖ ਅਗਰ ਜਦੋਂ ਅਸੀਂ ਆਤਮਾ ਦੇ ਵਿੱਚ ਚੱਲਦੇ ਆ ਤੇ ਫਿਰ ਆਤਮਿਕ ਤਰੀਕੇ ਦੇ ਨਾਲ ਆਉਂਦੇ ਆ।
ਯੈਸ, ਆਮੀਨ।
ਉਹ ਸਾਡਾ ਵਿਰੋਧ ਕੀਤਾ ਜਾਣਾ ਆ। ਲੋਕੀ ਕਹਿਣਗੇ ਇਹ ਕਮਲੇ ਹੋ ਗਏ ਆ, ਲੋਕੀ ਕਹਿਣਗੇ ਇਹਨਾਂ ਨੇ ਆਪਣਾ ਧਰਮ ਬਦਲ ਲਿਆ, ਲੋਕੀ ਅਜੀਬ ਗੱਲਾਂ ਕਰਨਗੇ। ਉਹ ਸਾਨੂੰ ਕਹਿਣਗੇ ਅਸੀਂ ਤੁਹਾਡੇ ਨਾਲ ਮਿਲ ਵਰਤਨ ਨਹੀਂ ਕਰਨਾ, ਅਸੀਂ ਤੁਹਾਨੂੰ ਖਾਣ ਨੂੰ ਨਹੀਂ ਦੇਣਾ, ਅਸੀਂ ਤੁਹਾਡੇ ਪ੍ਰੋਗਰਾਮਾਂ 'ਚ ਨਹੀਂ ਆਉਣਾ। ਉਹ ਇਹੋ ਜਿਹੇ ਵਿਰੋਧ ਹੋਣਗੇ। ਪਰ ਇਹਦਾ ਮਤਲਬ ਇਹ ਨਹੀਂ ਕਿ ਇੱਕ ਮਸੀਹੀ ਇਨਸਾਨ ਨੂੰ ਬੁਖਾਰ ਚੜ੍ਹ ਗਿਆ, ਖਾਂਸੀ ਹੋ ਗਈ, ਕੈਂਸਰ ਹੋ ਗਈ ਤੇ ਉਹ ਇਹ ਸੋਚੇ ਕਿ ਮਸੀਹ ਬੰਦੇ ਨੂੰ ਦੁੱਖ ਝੱਲਣਾ ਪਵੇਗਾ ਤੇ ਮੈਂ ਪ੍ਰਭੂ ਨੂੰ ਕਹਿ ਨਹੀਂ ਸਕਦਾ ਕਿ ਪ੍ਰਭੂ ਮੈਨੂੰ ਚੰਗਿਆ ਕਰੋ।
ਯੈਸ, ਆਮੀਨ।
ਤੁਸੀਂ ਪ੍ਰਾਰਥਨਾ ਕਰ ਸਕਦੇ ਆ, ਤੁਹਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਤੱਕ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਾਰਥਨਾ ਕੰਮ ਨਹੀਂ ਕਰਦੀ, ਉਦੋਂ ਤੱਕ ਤੁਹਾਡੀ ਜ਼ਿੰਦਗੀ 'ਚ ਦਵਾਈਆਂ ਵੀ ਕੰਮ ਨਹੀਂ ਕਰਦੀਆਂ। ਕਿੰਨੇ ਲੋਕਾਂ ਨੂੰ ਤੁਸੀਂ ਜਾਣਦੇ ਹੋਵੋਗੇ ਜਿਹੜੇ ਡਾਕਟਰਸ ਨੂੰ ਚੇਂਜ ਕਰਦੇ ਰਹਿੰਦੇ ਆ। ਕਿਉਂ ਚੇਂਜ ਕਰਦੇ? ਕਿਉਂਕਿ ਉਹਨਾਂ ਨੂੰ ਲੱਗਦਾ ਇਸ ਡਾਕਟਰ ਕੋਲੋਂ ਮੈਨੂੰ ਆਰਾਮ ਨਹੀਂ ਆਇਆ, ਹੋਰ ਡਾਕਟਰ ਕੋਲ ਜਾਓ, ਉਹਦੇ ਕੋਲੋਂ ਆਰਾਮ ਨਹੀਂ ਆਇਆ, ਹੋਰ ਡਾਕਟਰ ਦੇ ਕੋਲ ਜਾਓ।
ਯੈਸ, ਆਮੀਨ। ਹਾਲੇਲੂਇਆ।
ਪਰ ਅਸਲ ਦੇ ਵਿੱਚ ਉਹਨਾਂ ਨੂੰ ਆਪਣੀਆਂ ਆਦਤਾਂ ਬਦਲਣ ਦੀ ਜ਼ਰੂਰਤ ਹੈ। ਅਸਲ ਵਿੱਚ ਸਾਨੂੰ ਸਭ ਤੋਂ ਪਹਿਲਾਂ ਆਪਣੇ ਗੁਨਾਹਾਂ ਤੋਂ ਤੌਬਾ ਕਰਨ ਦੀ ਜ਼ਰੂਰਤ ਹੈ।
ਹਾਲੇਲੂਇਆ।
ਸਭ ਤੋਂ ਪਹਿਲਾਂ ਸਾਨੂੰ ਪਾਪ ਤੋਂ ਛੁਟਕਾਰਾ ਪ੍ਰਾਪਤ ਕਰਨ ਦੀ ਜ਼ਰੂਰਤ ਹੈ। ਜਦੋਂ ਅਸੀਂ ਪਾਪ ਤੋਂ ਛੁਟਕਾਰਾ ਪ੍ਰਾਪਤ ਕਰ ਲੈਂਦੇ ਆ, ਗੁਨਾਹਾਂ ਤੋਂ ਤੌਬਾ ਕਰਦੇ ਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ, ਫਿਰ ਸਾਡੀਆਂ ਪ੍ਰਾਰਥਨਾਵਾਂ ਉੱਤਰ ਲੈ ਕੇ ਆਉਂਦੀਆਂ ਆ। ਹਾਲੇਲੂਇਆ। ਔਰ ਫਿਰ ਅਸੀਂ ਪ੍ਰਾਰਥਨਾਵਾਂ ਕਰਨ ਦਾ ਅਧਿਕਾਰ ਪ੍ਰਾਪਤ ਕਰਦੇ ਹਾਂ।
ਅੱਜ ਬਹੁਤ ਸਾਰੇ ਲੋਕ ਆ ਜਿਹੜਾ ਆਪਣਾ ਧਿਆਨ ਆਪਣੀਆਂ ਪ੍ਰੋਬਲਮਸ ਦੇ ਉੱਤੇ ਫੋਕਸ ਕਰਦੇ ਆ, ਆਪਣੀਆਂ ਸਮੱਸਿਆਵਾਂ ਦੇ ਉੱਤੇ ਕੇਂਦਰਿਤ ਕਰਦੇ ਆ ਆਪਣਾ ਧਿਆਨ। ਕਿੱਦਾਂ ਉਹ ਆਲ ਦਾ ਟਾਈਮ ਸੋਚਦੇ ਰਹਿੰਦੇ, ਮੇਰੇ ਨਿਆਣਿਆਂ ਦਾ ਕੀ ਹੋਊਗਾ, ਮੇਰਾ ਕੀ ਹੋਊਗਾ, ਅਸੀਂ ਕਿੱਦਾਂ ਸੈੱਟ ਹੋਵਾਂਗੇ, ਸਾਡੀ ਤਰੱਕੀ ਕਿੱਦਾਂ ਹੋਊਗੀ।
Hallelujah, yes, amen.
ਬਸ ਆਲ ਦਾ ਟਾਈਮ ਉਹ ਇਹੀ ਚੀਜ਼ਾਂ ਸੋਚਦੇ ਆ। ਮੈਂ ਮੰਨਦੀ ਹਾਂ ਕਿ ਉਹ ਉਹਨਾਂ ਦੀਆਂ ਸਿਚੁਏਸ਼ਨਸ ਆ, ਉਹ ਗਲਤ ਨਹੀਂ ਸੋਚਦੇ, ਪਰ ਹਮੇਸ਼ਾ ਉਹਨਾਂ ਹੀ ਚੀਜ਼ਾਂ ਦੇ ਲਈ ਸੋਚੀ ਜਾਣਾ, ਉਹਨਾਂ ਹੀ ਚੀਜ਼ਾਂ ਦੇ ਲਈ ਸੋਚੀ ਜਾਣਾ,
Yes, ਖੁਦਾ ਪਰਮੇਸ਼ਵਰ,
ਉਹ ਉਹ ਸੋਚਾਂ ਤੁਹਾਨੂੰ ਉਸ ਸਿਚੁਏਸ਼ਨ ਚੋਂ, ਉਸ ਹਾਲਾਤ ਚੋਂ ਬਾਹਰ ਨਹੀਂ ਕੱਢ ਸਕਦੀਆਂ।
ਸੱਚਮੁੱਚ।
ਜਦੋਂ ਤੁਸੀਂ ਸਮੱਸਿਆ ਦੇ ਵਿੱਚ ਆ, ਉਦੋਂ ਤੁਸੀਂ ਸਮੱਸਿਆ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਨਾ ਕਰੋ, ਪਰ ਆਪਣਾ ਧਿਆਨ ਪਰਮੇਸ਼ਵਰ ਦੇ ਉੱਤੇ ਕੇਂਦਰਿਤ ਕਰੋ।
ਹਾਲੇਲੂਇਆ।
ਆਪਣਾ ਜਿਹੜਾ ਧਿਆਨ ਹੈ ਉਹ ਪਰਮੇਸ਼ਵਰ ਦੇ ਉੱਤੇ ਲੈ ਕੇ ਜਾਓ, ਕਿਉਂਕਿ ਤੁਸੀਂ ਜਿਸ ਚੀਜ਼ ਦਾ ਬਹੁਤ ਧਿਆਨ ਕਰਦੇ ਆ, ਉਹਦਾ ਵਿਸਥਾਰ ਹੋਣਾ ਸ਼ੁਰੂ ਹੋ ਜਾਂਦਾ ਆ, ਉਹ ਵੱਡੀ ਹੋਣੀ ਸ਼ੁਰੂ ਹੋ ਜਾਂਦੀ ਆ।
ਪਿਤਾ ਪਰਮੇਸ਼ਵਰ, ਹਾਲੇਲੂਇਆ।
ਜੇ ਤੁਸੀਂ ਜਨਰਲ ਨੌਲੇਜ ਦੀ ਕਿਤਾਬ ਪੜ੍ਹੋਗੇ, ਜੀਕੇ ਦੀ ਬੁੱਕ ਪੜ੍ਹੋਗੇ, ਜਿਹੜਾ ਆਮ ਗਿਆਨ ਆ ਉਹਦੀ ਕਿਤਾਬ ਪੜ੍ਹੋਗੇ, ਕੀ ਹੋਊਗਾ? ਤੁਹਾਨੂੰ ਬਹੁਤ ਸਾਰੀਆਂ ਗਿਆਨ ਦੀਆਂ ਚੀਜ਼ਾਂ ਪਤਾ ਲੱਗਣ ਲੱਗ ਜਾਣੀਆਂ ਏ। ਜੇ ਤੁਸੀਂ ਪੋਲੀਟੀਕਲ ਸਾਇੰਸ ਪੜ੍ਹੋਗੇ, ਤੁਹਾਨੂੰ ਰਾਜਨੀਤੀ ਬਾਰੇ ਬਹੁਤ ਸਮਝ ਆਉਣ ਲੱਗ ਜਾਣਾ ਆ। ਜੇ ਤੁਸੀਂ ਮੈਡੀਕਲ ਐਜੂਕੇਸ਼ਨ ਦੇ ਵਿੱਚ ਜਾਓਗੇ, ਤੁਹਾਨੂੰ ਡਾਕਟਰੀ ਲਾਈਨ ਦੇ ਬਾਰੇ ਬਹੁਤ ਕੁਝ ਪਤਾ ਲੱਗਣ ਲੱਗ ਜਾਣਾ ਹੈ, ਦਵਾਈਆਂ ਬਾਰੇ, ਬਿਮਾਰੀਆਂ ਬਾਰੇ ਬਹੁਤ ਪਤਾ ਲੱਗ ਜਾਣੇ ਆ।
Yes,
ਜੇ ਤੁਸੀਂ ਕੈਮੀਕਲਸ ਨੂੰ ਰਿਸਰਚ ਕਰੋਗੇ, ਤੁਹਾਨੂੰ ਕੈਮੀਕਲਸ ਦੀ ਬਹੁਤ ਜਾਣਕਾਰੀ ਹੋ ਜਾਣੀ ਆ। ਤੇ ਜੇ ਤੁਸੀਂ ਸਮੱਸਿਆਵਾਂ ਦੇ ਉੱਤੇ ਧਿਆਨ ਲਾ ਕੇ ਰੱਖੋਗੇ, ਫਿਰ ਕੀ ਹੋਣਾ ਆ?
hallelujah,
ਸਮੱਸਿਆਵਾਂ ਦਾ ਵੀ ਵਿਸਥਾਰ ਹੋ ਜਾਣਾ ਹੈ। ਜਿਹੜੀ ਚੀਜ਼ ਦੇ ਉੱਤੇ ਫੋਕਸ ਕਰੋਗੇ, ਉਹ ਚੀਜ਼ ਵਧਣ ਲੱਗ ਜਾਣੀ ਆ। ਜੇ ਕੋਈ ਆਪਣੇ ਬਿਜ਼ਨਸ ਦੇ ਉੱਤੇ ਬਹੁਤ ਧਿਆਨ ਦਿੰਦਾ ਆ, ਆਪਣੇ ਕੰਮ ਦੇ ਉੱਤੇ ਬਹੁਤ ਧਿਆਨ ਦਿੰਦਾ, ਕੀ ਹੁੰਦਾ ਆ? ਉਹਦਾ ਕੰਮ ਬਹੁਤ ਸੁਚੱਜੇ ਤਰੀਕੇ ਨਾਲ ਚੱਲਣ ਲੱਗ ਜਾਂਦਾ ਆ, ਉਹਦਾ ਕੰਮ ਵਧਣ ਲੱਗ ਜਾਂਦਾ, ਕਿਉਂਕਿ ਉਹ ਆਪਣਾ ਪੂਰਾ ਧਿਆਨ ਕਿੱਥੇ ਦੇ ਰਿਹਾ ਆ?
hallelujah. Yes, amen.
ਕੰਮ ਦੇ ਉੱਤੇ ਦੇ ਰਿਹਾ ਆ।
Yes, amen.
ਪਰ ਜਦੋਂ ਅਸੀਂ ਆਪਣਾ ਪੂਰਾ ਧਿਆਨ ਸਮੱਸਿਆਵਾਂ ਦੇ ਉੱਤੇ ਦੇਵਾਂਗੇ, ਤਾਂ ਫਿਰ ਕੀ ਹੋਊਗਾ?
Hallelujah,
ਸਮੱਸਿਆ ਵੱਡੀਆਂ ਹੋ ਜਾਣਗੀਆਂ।
hallelujah.
ਤੇ ਜੇ ਅਸੀਂ ਉਹੀ ਧਿਆਨ ਪਰਮੇਸ਼ਵਰ ਦੇ ਉੱਤੇ ਦੇਵਾਂਗੇ, ਤੇ ਫਿਰ ਕੀ ਹੋਊਗਾ?
Yes, amen. Hallelujah.
ਸਮੱਸਿਆਵਾਂ ਦੇ ਸਾਹਮਣੇ ਪਰਮੇਸ਼ਵਰ ਵੱਡਾ ਹੋ ਜਾਏਗਾ।
Yes, ਖੁਦਾਵੰਦ।
ਹਾਲੇਲੂਇਆ। ਜਦੋਂ ਐਗਜ਼ਾਮ ਆਉਂਦੇ, ਆਪਾਂ ਨਿਆਣਿਆਂ ਨੂੰ ਕੀ ਕਹਿੰਦੇ ਆ?
ਹਾਲੇਲੂਇਆ।
ਆਪਣਾ ਸਾਰਾ ਧਿਆਨ ਪੜ੍ਹਾਈ ਵੱਲ ਨੂੰ ਲਾ ਲਓ।
ਬਹੁਤ ਹੀ ਵਧੀਆ ਵਧੀਆ ਗੱਲਾਂ ਦੱਸਦੇ ਆ ਪਾਸਟਰ ਦਿਓਲ ਜੀ, ਬਹੁਤ ਹੀ ਵਧੀਆ ਗੱਲਾਂ ਜੋ ਦੂਸਰਿਆਂ ਨੂੰ ਟਿੱਚ ਸਮਝਦੇ ਆ, ਹਨਾ,
ਕਾਹਦੇ ਵਾਸਤੇ? ਕਿ ਉਹਨਾਂ ਦੇ ਨਤੀਜੇ ਜਿਹੜੇ ਆ ਉਹ ਵਧੀਆ ਹੋ ਜਾਣ, ਉਹਨਾਂ ਦੇ ਨੰਬਰ ਵੱਧ ਜਾਣ, ਕਿਉਂਕਿ ਧਿਆਨ ਦੇਣ ਦੇ ਨਾਲ ਵਿਸਥਾਰ ਹੁੰਦਾ ਆ।
ਕੁਛ ਵੀ ਨਹੀਂ ਸਮਝਦੇ। ਉਹ ਕਹਿੰਦੇ ਮੈਂ ਹੀ ਸਭ ਕੁਛ ਆ, ਹਨਾ।
ਜੇ ਤੁਸੀਂ ਪਰਮੇਸ਼ਵਰ ਦੇ ਨਾਲ ਧਿਆਨ ਜੋੜਦੇ ਆ, ਕੀ ਹੁੰਦਾ ਆ? ਤੁਹਾਡਾ ਪਰਮੇਸ਼ਵਰ ਦੇ ਨਾਲ ਜਿਹੜਾ ਆ ਰਿਸ਼ਤਾ, ਉਹਦਾ ਵਿਸਥਾਰ ਹੋਣ ਲੱਗ ਜਾਂਦਾ ਆ, ਉਹ ਵਧਣ ਲੱਗ ਜਾਂਦਾ ਆ।
ਦੇਖੋ,
ਇਸ ਲਈ ਜਦੋਂ ਵੀ ਟਰਬਲ ਦੇ ਵਿੱਚ ਆ, ਜਦੋਂ ਵੀ ਪ੍ਰੋਬਲਮ ਦੇ ਵਿੱਚ ਆ, ਪ੍ਰੋਬਲਮ ਨੂੰ ਵੱਡਿਆ ਨਾ ਕਰੋ।
ਸੱਚਮੁੱਚ ਸਾਨੂੰ ਆਪਣੇ ਆਪ 'ਤੇ ਗੌਰ ਕਰਨਾ ਚਾਹੀਦਾ ਔਰ ਦੂਸਰਿਆਂ 'ਤੇ ਵੀ ਧਿਆਨ ਰੱਖਣਾ ਚਾਹੀਦਾ ਕਿ ਸਾਡੀ ਕਿਸੇ ਵੀ ਗੱਲ ਦੇ ਨਾਲ, ਰਵੱਈਏ ਦੇ ਨਾਲ ਉਹ ਹਰਟ ਨਾ ਹੋ ਜਾਣ।
ਜੇ ਛੋਟੀ ਜਿਹੀ ਪ੍ਰੋਬਲਮ ਆ, ਤੁਸੀਂ ਉਹਦੇ ਬਾਰੇ ਬਹੁਤ ਸੋਚੋਗੇ, ਉਹ ਤੁਹਾਨੂੰ ਵੱਡੀ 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 ਸਾਰੀ ਨਜ਼ਰ ਆਉਣ ਲੱਗ ਜਾਣੀ ਆ। ਫਿਰ ਉਹਦੇ ਬਹੁਤ ਸਾਰੇ ਤੁਹਾਨੂੰ ਗਲਤ ਨਤੀਜੇ ਨਜ਼ਰ ਆਉਣ ਲੱਗ ਜਾਣੇ ਆ, ਔਰ ਉਸ ਪ੍ਰੋਬਲਮ ਨੂੰ ਸੋਚ ਸੋਚ ਕੇ ਤੁਸੀਂ ਇੰਨਾ ਵੱਡਾ ਕਰ ਦੇਣਾ ਕਿ ਤੁਹਾਨੂੰ ਲੱਗਣਾ ਕਿ ਹੁਣ ਤੁਸੀਂ ਕੁਛ ਨਹੀਂ ਕਰ ਸਕਦੇ।
ਹਾਲੇਲੂਇਆ। ਪਰਮੇਸ਼ਵਰ ਹੀ ਹੈ ਸਭ ਕੁਛ ਤਾਂ।
ਹਾਲਾਂਕਿ ਉਹ ਸਮੱਸਿਆ ਓਡੀ ਹੋਣੀ ਆ ਜਿੱਡੀ ਉਹ ਆਈ ਸੀ, ਪਰ ਤੁਸੀਂ ਆਪਣੀਆਂ ਸੋਚਾਂ ਦੇ ਨਾਲ ਉਹਨੂੰ ਬਹੁਤ ਵੱਡਿਆ ਕਰ ਲੈਣਾ ਆ।
ਹਾਲੇਲੂਇਆ, ਹਾਲੇਲੂਇਆ।
ਪਰ ਜੇ ਜਦੋਂ ਹੀ ਸਮੱਸਿਆ ਆਈ ਆ, ਤੁਸੀਂ ਉਦੋਂ ਹੀ ਸਮੱਸਿਆ ਨੂੰ ਕਹਿੰਦੇ ਆ, ਤੇਰੇ ਵੱਲ ਨੂੰ ਤਾਂ ਮੈਂ ਧਿਆਨ ਹੀ ਨਹੀਂ ਦਿੰਦਾ।
ਯੈਸ, ਆਮੀਨ। ਪਿਤਾ ਪਰਮੇਸ਼ਵਰ ਤੇਰਾ ਧੰਨਵਾਦ, ਤੇਰੀ ਮਹਿਮਾ ਹੋ।
ਕੁਛ ਲੋਕੀ ਉਹ ਕਿੱਦਾਂ ਗੱਲ ਕਰਦੇ ਆ? ਉਹ ਕਹਿੰਦੇ, ਮੈਂ ਤੈਨੂੰ ਟਿੱਚ ਗਿਣਦਾ ਆ, ਮੈਂ ਤੈਨੂੰ ਗਿਣਦਾ ਹੀ ਕੁਛ ਨਹੀਂ ਆ।
ਕੁਛ ਕੁਛ ਨਹੀਂ ਜਾਣਦਾ, ਸਹੀ ਗੱਲ, ਟਿੱਚ ਜਾਣਦਾ ਕਹਿੰਦਾ ਮੈਂ ਤੈਨੂੰ।
ਉਹਦਾ ਕੀ ਮਤਲਬ ਹੁੰਦਾ ਆ ਕਿ ਮੈਂ ਤੈਨੂੰ ਟਿੱਚ ਗਿਣਦਾ ਆ? ਭਾਵ ਉਹਨਾਂ ਦਾ ਕਹਿਣ ਦਾ ਮਤਲਬ ਕਿ ਤੇਰੀ ਹੋਂਦ ਮੇਰੇ ਲਈ ਮਾਇਨੇ ਨਹੀਂ ਰੱਖਦੀ।
ਮਾਇਨੇ ਨਹੀਂ ਰੱਖਦਾ ਵਾਕਈ।
ਕੌਣ ਏਦਾਂ ਕਹਿੰਦਾ? ਜਿਹੜਾ ਸਾਰਾ ਧਿਆਨ ਆਪਣੇ ਆਪ ਨੂੰ ਹੀ ਆ, ਜਿਹਨੂੰ ਲੱਗਦਾ ਮੈਂ ਬਹੁਤ ਖਾਸ ਆ, ਮੈਂ ਬਹੁਤ ਸਪੈਸ਼ਲ ਆ, ਮੈਂ ਬਹੁਤ ਕੁਝ ਕਰ ਸਕਦਾ ਆ, ਮੈਂ ਬਹੁਤ ਪਾਵਰਫੁਲ ਆ, ਮੇਰੇ ਕੋਲ ਤਾਕਤ ਬਹੁਤ ਆ, ਮੇਰੇ ਕੋਲ ਪੈਸਾ ਬਹੁਤ ਆ, ਮੇਰੇ ਕੋਲ ਧਨ ਬਹੁਤ ਆ।
ਦੂਸਰਿਆਂ ਨੂੰ ਕਹਿਣਾ ਤੂੰ ਮਾਇਨੇ ਨਹੀਂ ਰੱਖਦਾ, ਦੇਖ ਕੇ ਵੀ ਅਣਦੇਖਾ ਕਰਨਾ ਜਿਹਨੂੰ ਕਿਹਾ ਜਾਂਦਾ। ਹਾਲੇਲੂਇਆ।
ਉਹ ਇੱਕ ਆਮ ਬੰਦੇ ਨੂੰ ਕਹਿੰਦਾ ਕਹਿੰਦਾ ਮੇਰੇ ਲਈ ਤੂੰ ਮਾਇਨੇ ਨਹੀਂ ਰੱਖਦਾ, ਮੈਂ ਤੈਨੂੰ ਟਿੱਚ ਗਿਣਦਾ ਆ।
ਧੰਨਵਾਦ ਪਿਤਾ, ਤੇਰਾ ਕਲਾਮ ਸੱਚਮੁੱਚ ਬਹੁਤ ਬੜਾ ਕਲਾਮ ਹੈ।
ਅਗਰ ਉਹ ਇਨਸਾਨ ਜਿਹੜਾ ਸਿਰਫ ਆਪਣੇ ਹੀ ਪੈਸੇ ਦੇ ਉੱਤੇ ਘਮੰਡ ਕਰਦਾ, ਸਿਰਫ ਆਪਣੀ ਪਾਵਰ ਦੇ ਉੱਤੇ ਘਮੰਡ ਕਰਦਾ, ਜਿਹਦੀ ਪਾਵਰ ਕਿਸੇ ਨੂੰ ਚੰਗਿਆ ਨਹੀਂ ਕਰ ਸਕਦੀ, ਜਿਹਦੀ ਪਾਵਰ ਕਿਸੇ ਨੂੰ ਜੀਵਨ ਨਹੀਂ ਦੇ ਸਕਦੀ, ਜਿਹਦੀ ਪਾਵਰ ਇਸ ਧਰਤੀ ਦੇ ਉੱਤੇ ਕੁਝ ਵੀ ਨਹੀਂ ਕਰ ਸਕਦੀ, ਅਗਰ ਉਹ ਇਨਸਾਨ ਆਪਣੀ ਪਾਵਰ ਦੇ ਉੱਤੇ ਘਮੰਡ ਰੱਖ ਕੇ ਦੂਸਰੀਆਂ ਪਾਵਰਸ ਨੂੰ ਟਿੱਚ ਗਿਣਦਾ ਆ, ਤਾਂ ਤੁਸੀਂ ਕਾਹਦੇ ਮਸੀਹ ਲੋਕ ਹੋ ਕਿ
जो हमें सही राह पर चलना सिखाता है। ਯਹੋਵਾ ਯੀਰੇ, ਤੇਰਾ ਧੰਨਵਾਦ। ਹਾਲੇਲੂਇਆ, ਹਾਲੇਲੂਇਆ। ਯੈਸ, ਆਮੇਨ। ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਕਿਉਂਕਿ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਦੱਸਿਆ ਗਿਆ ਹੈ ਕਿ ਉਹੀ ਸਾਡਾ ਜੁਗਾਂ ਜੁਗਾਂ ਤੱਕ ਉਹੀ ਹੈ ਨਾ ਜਿਉਂਦਾ ਤੇ ਸੱਚਾ ਪਰਮੇਸ਼ਵਰ, ਸਾਮਰਥੀ ਪਰਮੇਸ਼ਵਰ ਆ। ਤੇ ਕਈ ਵਾਰੀ ਹੈ ਨਾ ਆਪਾਂ ਦੂਸਰੇ ਇਨਸਾਨ ਨੂੰ ਦੱਸਿਆ ਗਿਆ ਵਾ ਕਿ ਟਿੱਚ ਸਮਝਦੇ ਆ, ਕੁਛ ਵੀ ਨਹੀਂ ਸਮਝਦੇ ਗੇ, ਜਦ ਕਿ ਪਰਮੇਸ਼ਵਰ ਕਹਿੰਦਾ ਵਾ ਆਪਣੇ ਸੁਭਾਅ ਦੇ ਨਾਲ ਉਹਨੂੰ ਜਿੱਤ ਲੈ, ਹੈ ਨਾ, ਵੀ ਤੇਰਾ ਸੁਭਾਅ ਜਿੱਦਾਂ ਦਾ ਪਰਮੇਸ਼ਵਰ ਯਿਸੂ ਦਾ ਵਾ ਨਾ, ਉੱਦਾਂ ਦਾ ਹੀ ਸੁਭਾਅ ਸਾਡਾ ਹੋਣਾ ਚਾਹੀਦਾ ਵਾ। ਤੇ ਜੇ ਆਪਾਂ ਉਹਦੇ ਨਾਲ ਵਿੰਗ ਤੜਿੰਗਾ ਬੋਲਦੇ ਤਾਂ ਕਦੇ ਵੀ ਪਰਮੇਸ਼ਵਰ ਦੇ ਪਿਆਰ ਨੂੰ ਨਹੀਂ ਜਾਣ ਪਾਏਗਾ, ਕਦੇ ਵੀ ਉਹ ਵੀ ਮੇਲ ਮਿਲਾਪ ਨਹੀਂ ਕਰੇਗਾ। ਇਸ ਕਰਕੇ ਬਹੁਤ ਸਾਰੀਆਂ ਗੱਲਾਂ ਇਹਦੇ ਵਿੱਚ ਸਮਝਾਈਆਂ ਗਈਆਂ, ਤੁਸੀਂ ਜਾਣਦੇ ਹੋ, ਇਹਨਾਂ ਨੂੰ ਯਾਦ ਰੱਖਿਓ ਔਰ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਿਓ। ਪਰਮੇਸ਼ਵਰ ਦਾ ਵਚਨ ਪੜ੍ਹਿਓ, ਸੁਣੇ ਜਾਣੇ ਪਰ ਆਪ ਸਭ ਕੋ ਬਰਕਤ ਔਰ ਆਸ਼ੀਸ਼ ਮਿਲੇ।
ਹੁਣ ਤੋਂ ਲੈ ਕੇ ਸਦਾ ਤੱਕ ਪਰਮੇਸ਼ਵਰ ਦੇ ਚਾਹੁਣ ਵਾਲਿਆਂ ਦੇ ਨਾਲ ਉਹਦੀ ਕਿਰਪਾ, ਉਹਦੀ ਮਹਿਮਾ ਹੁੰਦੀ ਰਵੇ। मेरी तरफ से सबको जय मसीह की। और मेरे चैनल पर नए हो तो ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ ਮੇਰੇ ਇਸ ਚੈਨਲ ਨੂੰ, ਕਿਉਂਕਿ ਇੱਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਹੈਗੀਆਂ ਨਾ, ਸੱਚਮੁੱਚ ਜਦੋਂ ਇਸ ਦਾਸੀ ਦੇ ਜ਼ਰੀਏ ਆਪਾਂ ਸੁਣਦੇ ਹਾਂ ਨਾ ਕਲਾਮ ਵਿੱਚੋਂ, ਤਾਂ ਬਹੁਤ ਵਧੀਆ ਵਧੀਆ ਗੱਲਾਂ ਨੂੰ ਸਮਝਾਉਂਦੇ ਆ, ਬਹੁਤ ਹੀ ਵਧੀਆ ਵਧੀਆ ਗੱਲਾਂ ਨੂੰ ਸਮਝਾਉਂਦੇ ਆ, ਜਿਨ੍ਹਾਂ ਤੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ ਔਰ ਇਸ ਜ਼ਿੰਦਗੀ ਦੇ ਵਿੱਚ ਲਾਗੂ ਕਰਕੇ ਬਹੁਤ ਸਾਰੀ ਆਸ਼ੀਸ਼ ਨੂੰ ਪਾ ਸਕਦੇ ਹਾਂ। ਔਰ ਜ਼ਰੂਰ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ, ਔਰ ਜਿੰਨਾ ਵੀ ਵਚਨ ਤੁਸੀਂ ਸ਼ੇਅਰ ਕਰੋਗੇ, ਪਰਮੇਸ਼ਵਰ ਓਨਾ ਹੀ ਤੁਹਾਨੂੰ ਅਜ਼ਲ ਫਜ਼ਲ ਦੇਗਾ, ਓਨਾ ਹੀ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਗਾ। ਮਿਲਦੇ ਆ ਨੈਕਸਟ ਵੀਡੀਓ 'ਚ। ਮੇਰੀ ਤਰਫ ਸੇ ਸਭ ਕੋ ਜੈ ਮਸੀਹ ਕੀ।